ਉਹ ਬਾਊ ਜੀ, ਕਿਸ ਤਰ੍ਹਾਂ ਦੇ ਦੋ ਗਰਮੀ ਏਡੀ ਹੋ ਰਹੀ ਹੈ, ਕੀ ਕਹਿਣਾ ਚਾਹੋਗੇ?
ਠੀਕ ਗਰਮੀ ਹੋ ਰਹੀ ਹੁਣ ਤਾਂ।
ਕੀ ਆਉਣ ਵਾਲੇ ਸਮੇਂ 'ਚ ਗਰਮੀ ਵਧੂਗੀ ਜਾਂ ਘਟੂਗੀ?
ਨਹੀਂ, ਵਧੂਗੀ ਬਹੁਤ ਜੀ।
ਇਹ ਜਿਹੜੀ ਹਾੜ ਦੇ ਮਹੀਨੇ ਗਰਮੀ ਪੈ- ਪਹਿਲੇ ਪੈ ਰਹੀ ਹੈ।
ਹੂੰ
ਇਹ ਸਮਝ ਲਓ ਐਡਵਾਂਸ ਹੀ ਪੈ ਰਹੀ ਮਹੀਨੇ ਪਹਿਲੇ।
ਐਡਵਾਂਸ ਹੀ ਗਰਮੀ ਪੈ ਰਹੀ ਹੈ।
ਹਰ ਬੰਦੇ ਕੋਲ ਏਸੀ ਨਹੀਂ, ਹਰ ਬੰਦੇ ਕੋਲ ਪੱਖੇ ਦੇ ਇੰਤਜ਼ਾਮ ਨੇ।
ਹੂੰ ਹੂੰ
ਕੋਠੇ ਜਾ ਕੇ ਸੌਂਦੇ ਨੇ। ਕੋਠੇ ਤੇ ਫਿਰ ਨੀਚੇ ਆਉਣਾ ਪੈਂਦਾ ਕਿ ਮਾੜੀ ਬਰਸਾਤ ਨੀਚੇ ਹੁੰਦਾ ਗਰਮੀ।
ਹੂੰ ਕਿਉਂਕਿ
ਹਾੜ ਦੇ ਮਹੀਨੇ ਦੇ ਜੱਟ ਵੀ ਜਿਹੜਾ ਹੈ ਉਹ ਆਪਣਾ ਸਾਰਾ ਹਥਿਆਰ ਸੁੱਟ ਦਿੰਦਾ।
Punjab ਦੇ Ludhiana ਦੇ ਵਿੱਚ ਇਹ Ludhiana ਦੇ ਵਿੱਚ ਇੱਕ ਵਾਰ ਫਿਰ ਗਰਮੀ ਦੇਖਣ ਨੂੰ ਮਿਲੀ ਹੈ। ਤਸਵੀਰਾਂ ਤੁਹਾਨੂੰ ਦਿਖਾ ਰਹੇ ਹਾਂ ਤੇ ਜਿੱਥੇ ਕਿ Ludhiana ਦੇ ਵਿੱਚ ਲਗਾਤਾਰ ਗਰਮੀ ਅ, ਆਪਣਾ ਤਾਪਮਾਨ ਛੱਡਦੀ ਹੋਈ ਨਜ਼ਰ ਆ ਰਹੀ ਹੈ। ਦੇਖ ਸਕਦੇ ਹੋ ਤਸਵੀਰਾਂ ਦੇ ਵਿੱਚ ਅ, ਗਰਮੀ ਅ, ਕਿੰਨੀ ਕੁ ਜ਼ਿਆਦਾ ਵੱਧ ਰਹੀ ਹੋਈ ਨਜ਼ਰ ਆ ਰਹੀ ਹੈ। ਮੌਸਮ ਦੇ ਵਿੱਚ ਬਦਲਾਅ ਫਿਰ ਤੋਂ ਆਇਆ ਵਾ। ਕੱਲ੍ਹ ਰਾਤ ਜੇਕਰ ਗੱਲ ਕਰ ਲਈਏ, ਕੱਲ੍ਹ ਦੇਰ ਸ਼ਾਮ ਦੀ ਹੀ ਜਿਹੜੀ ਕੀ ਹੈ ਠੰਡੀਆਂ ਹਵਾਵਾਂ ਚੱਲਣ ਲੱਗ ਗਈਆਂ ਸੀਗੀਆਂ ਤੇ ਰਾਤ ਨੂੰ ਕਾਫੀ ਬਰਸਾਤ ਹੋਈ ਸੀਗੀ ਤੇ ਇੱਕੋ ਦਮ ਮਾਹੌਲ ਠੰਡਾ ਜਰਾ ਹੋ ਗਿਆ ਸੀਗਾ Ludhiana ਦੇ ਵਿੱਚ ਤੇ ਅ, ਕਾਫੀ ਜ਼ਿਲ੍ਹਿਆਂ ਦੇ ਵਿੱਚ ਵੀ ਜਿਹੜੀ ਕੀ ਹੈ ਬਰਸਾਤ ਆਈ ਸੀਗੀ ਤੇ ਅ, ਗਰਮੀ ਤੋਂ ਲੋਕਾਂ ਨੂੰ ਰਾਹਤ ਮਿਲੀ ਸੀ। ਕਿ ਲੋਕਾਂ ਨੂੰ ਇੱਕ ਅ, ਮਨ ਦੇ ਵਿੱਚ ਸੀਗਾ ਕਿ ਕੱਲ੍ਹ ਸਵੇਰੇ ਗਰਮੀ ਨਹੀਂ ਹੋਏਗੀ, ਪਰ ਉਹ ਉਂਝ ਹੀ ਜਿਹੜੇ ਕੀ ਹੈ ਅ, ਦੁਬਾਰਾ ਗਰਮੀ ਅ, ਹੋ ਗਈ ਹੋਈ ਹੈ। ਤਸਵੀਰਾਂ ਤੁਹਾਨੂੰ Ludhiana ਦੀਆਂ ਦਿਖਾ ਰਹੇ ਹਾਂ, ਤਸਵੀਰਾਂ ਤੁਹਾਨੂੰ Ludhiana ਦੀ ਦਿਖਾ ਰਹੇ ਹਾਂ, ਜਿੱਥੇ ਕਿ ਅ, Ludhiana ਦੇ ਵਿੱਚ ਦੁਬਾਰਾ ਅ, ਚਾਲੀ ਸੈਲਸੀਅਸ ਡਿਗਰੀ ਜਿਹੜਾ ਕੀ ਹੈ ਬਣਦਾ ਹੋਇਆ ਨਜ਼ਰ ਆ ਰਿਹਾ ਵਾ। ਕਿਸ ਤਰ੍ਹਾਂ ਦੀ ਗਰਮੀ ਇੰਨੀ ਹੋ ਰਹੀ ਹੈ?
ਗਰਮੀ ਤਾਂ ਹੈਗੀ ਹੈ।
ਅੱਛਾ, ਰਾਤ ਕੱਲ ਰਾਤ ਨੂੰ ਬਰਸਾਤ ਹੋਈ ਸੀ, ਕਿਤੇ ਉਮੀਦ ਸੀਗੀ ਕਿ ਸਵੇਰੇ ਗਰਮੀ ਨਹੀਂ ਹੋਏਗੀ?
ਰਾਤੀ ਵੀ ਸੀਗੀ ਗਰਮੀ ਤਾਂ।
ਰਾਤ ਨੂੰ ਵੀ ਸੀਗੀ ਗਰਮੀ। ਅੱਛਾ, ਉਮਰ ਸੀਗੀ ਜਾਂ ਕਿੱਦਾਂ ਹੀ ਸੀਗੀ?
ਠੀਕ ਸੀਗੀ।
ਠੀਕ ਸੀਗੀ, ਠੀਕ ਹੈ।
ਹੂੰ।
ਤੋ ਅ, ਬਾਊ ਜੀ, ਕਿਸ ਤਰ੍ਹਾਂ ਦੇ ਦੋ ਗਰਮੀ ਏਡੀ ਹੋ ਰਹੀ ਹੈ, ਕੀ ਕਹਿਣਾ ਚਾਹੋਗੇ?
ਠੀਕ ਗਰਮੀ ਹੋ ਰਹੀ ਹੁਣ ਤਾਂ।
ਹਾਂ, ਕੱਲ੍ਹ ਤੱਕ ਠੀਕ ਸੀਗਾ।
ਕੱਲ੍ਹ ਤੱਕ ਤਾਂ ਠੀਕ ਸੀ ਮੌਸਮ।
ਤੇ ਲੱਗਦਾ ਆਉਣ ਵਾਲੇ ਸਮੇਂ ਦੇ ਵਿੱਚ ਗਰਮੀ ਘਟੂਗੀ ਜਾਂ ਵਧੂਗੀ?
ਵਧੇਗੀ ਜੀ, ਘਟਦੀ ਨਹੀਂ, ਵਧੇਗੀ।
ਵਧੇਗੀ। ਲੱਗਦਾ ਕਿਤੇ ਨਾ ਕਿਤੇ ਟੈਂਪਰੇਚਰ ਚਾਲੀ ਤਾਪਮਾਨ ਤੇ ਪਹੁੰਚ ਗਿਆ, ਅੱਗੇ ਪੰਜਾਹ ਤੇ ਜਾਣ ਤੱਕ ਅਨੁਭਵ ਹੈਗਾ ਵਾ?
ਹੈਗਾ, Punjab 'ਚ ਹੋਏਗਾ ਹਮੇਸ਼ਾ।
Punjab 'ਚ ਹੋਏਗਾ। ਇਹ ਕੀ ਕਾਰਨ ਕੀ ਹੈ ਗਰਮੀ ਨਾ ਗਰਮੀ ਹੋਣ ਦਾ?
ਹਰ ਸਾਲ ਹੁੰਦੀ ਹੈ ਜੀ, ਹਰ ਸਾਲ ਹੀ ਹੁੰਦੀ ਹੈ।
ਨਹੀਂ, ਪਹਿਲੇ ਘੱਟ ਸੀਗੀ, ਤੀਹ ਸੀਗਾ ਟੈਂਪਰੇਚਰ, ਫਿਰ ਬੱਤੀ ਹੋਇਆ, ਫਿਰ ਤੇਤੀ ਹੋਇਆ, ਪੈਂਤੀ ਤੱਕ ਚਲਾ ਗਿਆ, ਹੁਣ ਤਾਂ ਚਾਲੀ ਤੋਂ ਪਾਰ ਚਲਾ ਗਿਆ। ਕੀ ਲੱਗਦਾ ਹੈ, ਕੀ ਕਾਰਨ ਹੈ?
ਹਾਂਜੀ ਹਾਂਜੀ,
ਆਪਾਂ ਵ੍ਰਿਕਸ਼ ਨਹੀਂ ਲਾ ਰਹੇ ਤਾਂ ਕਰਕੇ?
ਬਿਲਕੁਲ ਜੀ, ਬਿਲਕੁਲ। ਹਾਂਜੀ ਹਾਂਜੀ, ਵ੍ਰਿਕਸ਼ ਨਹੀਂ ਲਗਾ ਰਹੇ ਤਾਂ ਕਰਕੇ।
ਹਾਂ ਅਹ ਤੇ ਕਿਸ ਤਰ੍ਹਾਂ ਦਾ ਮੌਸਮ ਹੋਣਾ ਚਾਹੀਦਾ ਹੈ ਮਈ ਦੇ ਮਈ ਦੇ ਮਹੀਨੇ 'ਚ?
ਹਾਂਜੀ। ਅੱਗੇ ਵੀ ਗਰਮੀ ਹੁੰਦੀ, ਹੁਣ ਵੀ ਗਰਮੀ ਹੋ ਰਹੀ ਹੈ।
ਅੱਗੇ ਕਿੰਨੀ ਕੁ ਗਰਮੀ ਹੁੰਦੀ ਸੀਗੀ?
ਅੱਗੇ ਬਹੁਤ ਜ਼ਿਆਦਾ ਹੁੰਦੀ, ਹੁਣ ਤਾਂ ਘੱਟ ਹੈ।
ਹੁਣ ਤਾਂ ਘੱਟ ਹੈ, ਫਰਕ ਹੈ।
ਹਾਂਜੀ ਹਾਂਜੀ ਹਾਂਜੀ।
ਚਲੋ ਠੀਕ ਹੈ, ਬਿਲਕੁਲ। ਬਾਊ ਜੀ, ਕਿਸ ਤਰ੍ਹਾਂ ਜੋ ਗਰਮੀ ਇੰਨੀ ਲਗਾਤਾਰ ਹੋ ਰਹੀ ਹੈ?
ਅੱਜ ਅੱਜ ਹੋਈ ਜ਼ਿਆਦਾ, ਅੱਜ ਜ਼ਿਆਦਾ ਹੋਈ ਹੈ।
ਅੱਜ ਜ਼ਿਆਦਾ ਹੋਈ ਹੈ।
ਬਾਕੀ ਕੱਲ੍ਹ ਪਰਸੋਂ ਦਾ ਠੀਕ ਸੀਗਾ, ਹਫਤਾ ਪੂਰਾ ਠੀਕ ਰਿਹਾ।
ਹੂੰ ਅੱਛਾ ਜੀ, ਤੇ ਬਾਊ ਜੀ, ਕਿਸ ਤਰ੍ਹਾਂ ਦੇ ਰਹੇ ਹੋ ਕਿ ਆਉਣ ਵਾਲੇ ਸਮੇਂ 'ਚ ਗਰਮੀ ਵਧੂਗੀ ਜਾਂ ਘਟੂਗੀ?
ਨਹੀਂ, ਵਧੂਗੀ ਬਹੁਤ ਜੀ, ਵਧੂਗੀ।
ਵਧੂਗੀ।
ਗਰਮੀ ਦਾ ਮੌਸਮ ਆ, ਵਧੂਗਾ ਵਧੂ।
ਪਿਛਲੇ ਸਾਲਾਂ ਨਾਲੋਂ ਰਿਕਾਰਡ ਤੋੜਿਆ ਹੋਇਆ ਗਰਮੀ ਨੇ?
ਨਹੀਂ, ਹਾਲੇ ਨਹੀਂ ਤੋੜਿਆ, ਹਾਲੇ ਨਹੀਂ ਤੋੜਿਆ, ਸ਼ਾਇਦ ਅੱਗੇ ਤੋੜੇ।
ਹਾਲੇ ਨਹੀਂ ਤੋੜਿਆ, ਅੱਗੇ ਤੋੜੇ।
ਹਾਂ।
ਠੀਕ ਹੈ। ਲੋਕਾਂ ਦੇ ਵੱਲੋਂ ਕਿਹਾ ਜਾ ਰਿਹਾ ਕਿ ਅ, ਆਉਣ ਵਾਲੇ ਸਮੇਂ ਦੇ ਵਿੱਚ ਸ਼ਾਇਦ ਇਹ ਰਿਕਾਰਡ ਜ਼ਰੂਰ ਟੁੱਟੇਗਾ, ਕਿਉਂਕਿ ਲਗਾਤਾਰ ਗਰਮੀ ਅ, ਵੱਧਦੀ ਹੋਈ ਨਜ਼ਰ ਆ ਰਹੀ ਹੈ। ਮੌਸਮ ਵਿਭਾਗ ਦੇ ਵੱਲੋਂ ਭਵਿੱਖਬਾਣੀ ਵੀ ਕੀਤੀ ਗਈ ਹੈ ਕਿ ਆਉਣ ਵਾਲੇ ਸਮੇਂ ਦੇ ਵਿੱਚ ਜੂਨ ਜੁਲਾਈ ਦੇ ਵਿੱਚ ਕਾਫੀ ਤਾਪਮਾਨ ਵੱਧਦਾ ਹੋਇਆ ਨਜ਼ਰ ਆਏਗਾ, ਕਿਉਂਕਿ ਚਾਲੀ ਸੈਲਸੀਅਸ ਡਿਗਰੀ ਤੋਂ ਪਾਰ ਜਿਹੜੇ ਕੀ ਹੈ ਤਾਪਮਾਨ ਵੱਧਦਾ ਹੋਇਆ ਨਜ਼ਰ ਆ ਰਿਹਾ ਵਾ। ਹਾਲਾਂਕਿ ਕੱਲ੍ਹ ਦੀ ਜੇਕਰ ਗੱਲ ਕਰੀਏ, ਕੱਲ੍ਹ ਪਰਸੋਂ ਚੌਥਰੀ ਤੇ ਮੌਸਮ ਜਿਹੜੇ ਕੀ ਆ ਵਿੱਚ ਸਵੇਰੇ ਗਰਮੀ ਹੁੰਦੀ ਸੀਗੀ ਤੇ ਸ਼ਾਮ ਨੂੰ ਜਿਹੜੇ ਕੀ ਆ ਬੱਦਲ ਅ, ਇੱਧਰ ਅ, ਵੱਲ ਆ ਜਾਂਦੇ ਸੀਗੇ ਤੇ ਮਾਹੌਲ ਠੰਡਾ ਜਿਹੜਾ ਕਿ ਹੋ ਜਾਂਦਾ ਸੀ। ਲੋਕਾਂ ਨੂੰ ਦੇਖ ਸਕਦੇ ਹੋ ਕਿ ਲੋਕ ਲਗਾਤਾਰ ਪਾਣੀ ਪੀਂਦੇ ਵੀ ਨਜ਼ਰ ਆ ਰਹੇ ਨੇ ਤੇ ਹੋਰ ਵੀ ਅ, ਲੋਕ ਜਿਹੜੇ ਕਿ ਆਪਣੇ ਨਾਲ ਪਾਣੀ ਰੱਖਦੇ ਨੇ ਤੇ ਪਾਣੀ ਜ਼ਿਆਦਾ ਅ, ਪੀਣਾ ਚਾਹੀਦਾ ਲੋਕਾਂ ਨੂੰ, ਇਹ ਐਡਵਾਈਜ਼ਰੀ ਅਸੀਂ ਔਰ ਲੋਕਾਂ ਨੂੰ ਜਾਰੀ ਕਰਦੇ ਹਾਂ। ਸਰ, ਕਿਸ ਤਰ੍ਹਾਂ ਦੇਖਦੇ ਹੋ, ਗਰਮੀ ਲਗਾਤਾਰ ਵੱਧਦੀ ਜਾ ਰਹੀ ਹੈ, ਰਾਤ ਨੂੰ ਵੀ ਬਰਸਾਤ ਹੋਈ ਸੀ, ਕਿਤੇ ਨਾ ਕਿਤੇ ਰਾਹਤ ਮਿਲੀ ਸੀ ਗਰਮੀ ਤੋਂ?
ਨਾ ਨਾ, ਨਹੀਂ ਕੋਈ ਰਾਤ ਨਹੀਂ।
ਨਹੀਂ ਮਿਲੀ।
ਗਰਮੀ ਦਾ ਵੱਟ ਕੱਢ ਜਾਂਦੀ। ਇਹ ਜਿਹੜੀ ਹਾੜ ਦੇ ਮਹੀਨੇ ਗਰਮੀ ਪੈ- ਪਹਿਲੇ ਪੈ ਰਹੀ ਹੈ।
ਹੂੰ
ਇਹ ਸਮਝ ਲਓ ਐਡਵਾਂਸ ਹੀ ਪੈ ਰਹੀ ਮਹੀਨੇ ਪਹਿਲੇ।
ਐਡਵਾਂਸ ਹੀ ਗਰਮੀ ਪੈ ਰਹੀ ਹੈ। ਅੱਛਾ, ਇਹਨਾਂ ਨਾਲ ਪੇਸ਼ੈਂਟਾਂ ਨੂੰ ਜਿਹੜੇ ਪ- ਦਿੱਕਤ ਹੁੰਦੀ ਕਿ?
ਬਹੁਤ ਜ਼ਿਆਦਾ ਦਿੱਕਤ ਹੈ
ਅੱਛਾ।
ਗਰਮੀ ਨਾਲ। ਬਸ ਹਰ ਬੰਦੇ ਕੋਲ ਏਸੀ ਨਹੀਂ, ਹਰ ਬੰਦੇ ਕੋਲ ਪੱਖੇ ਦਾ ਇੰਤਜ਼ਾਮ ਨਹੀਂ।
ਹੂੰ ਹੂੰ
ਕੋਠੇ ਜਾ ਕੇ ਸੌਂਦੇ ਨੇ। ਕੋਠੇ ਤੇ ਫਿਰ ਨੀਚੇ ਆਉਣਾ ਪੈਂਦਾ ਕਿ ਮਾੜੀ ਬਰਸਾਤ ਨੀਚੇ ਹੁੰਦਾ ਗਰਮੀ।
ਹੂੰ ਹੂੰ ਅੱਛਾ, ਇਹ ਕੀ ਕੀ ਕਰਨਾ ਚਾਹੀਦਾ ਹੈ ਗਰਮੀ ਤੋਂ ਬਚਣ ਦੇ ਲਈ?
ਆਪਣਾ ਪਾਣੀ ਠੰਡਾ, ਆਪਣਾ ਸੱਤੂ।
ਹੂੰ
ਅੱਜ ਕੱਲ੍ਹ, ਪਹਿਲੇ ਤਾਂ ਸਾਡੇ ਜ਼ਮਾਨੇ ਸੱਤੂ ਹੁੰਦੇ ਸੀ, ਸੱਤੂ ਘੋਲ ਕੇ ਪੀ ਲੈਂਦੇ ਸੀ।
ਹੂੰ ਹੂੰ ਹੁਣ ਲੱਗਦਾ ਕਿਤੇ ਨਾ ਕਿਤੇ ਆਉਣ ਵਾਲੇ ਸਮੇਂ ਦੇ ਵਿੱਚ ਗਰਮੀ ਵਧੂਗੀ,
ਹਾਂ, ਹਾੜ ਦੇ ਮਹੀਨੇ ਹੋਰ। ਹਾਂ,
ਦਿੱਕਤ ਹੋ ਤੇ ਕਿਤੇ ਜਿਹੜੇ ਮਰੀਜ਼ ਨੇ ਉਹਨਾਂ ਨੂੰ ਦਿੱਕਤ ਹੋਊਗੀ, ਕਿਉਂਕਿ
ਬਿਲਕੁਲ ਜੀ, ਬਿਲਕੁਲ। ਹਾੜ ਦੇ ਮਹੀਨੇ ਤੇ ਜੱਟ ਵੀ ਜਿਹੜਾ ਹੈ ਉਹ ਆਪਣਾ ਸਾਰਾ ਹਥਿਆਰ ਸੁੱਟ ਦਿੰਦਾ, ਕੱਪੜੇ ਲਾਹ ਕੇ।
ਹੂੰ ਹੂੰ ਲੱਗਦਾ ਜੂਨ ਜੂਨ ਦੇ ਵਿੱਚ ਜਿਹੜਾ ਤਾਪਮਾਨ ਹੋਰ ਵਧੇਗਾ?
ਵਧੇਗਾ।
ਵਧੇਗਾ। ਅੱਗੇ ਨਾਲੋਂ ਵਧੀਆ ਗਰਮੀ ਹੈ, ਘਟੀ ਹੈ?
ਵਧੀਆ ਜੀ, ਗੱਡੀ ਐਡਵਾਂਸ ਹੋ ਗਈ ਹੈ।
ਐਡਵਾਂਸ ਹੋ ਗਈ ਹੈ। ਅੱਛਾ, ਅਪ੍ਰੈਲ ਦੇ ਵਿੱਚ ਕਿਸ ਤਰ੍ਹਾਂ ਦਾ ਮੌਸਮ ਸੀਗਾ?
ਅਪ੍ਰੈਲ ਚ ਮਾੜਾ ਮੋਟਾ ਸਹੀ ਸੀ।
ਹੁਣ ਮਈ ਚੜੀ ਆ, ਮਈ ਦੇ ਵਿੱਚ ਹਾਲਾਂਕਿ ਘੱਟ ਹੋਣਾ ਚਾਹੀਦਾ ਹੈ।
ਹਾਂ, ਘੱਟ ਹੋਣਾ ਚਾਹੀਦਾ।
ਤੇ ਕਿਸ ਤਰ੍ਹਾਂ ਦੇਖਦੇ ਹੋ ਮਈ ਦੇ ਮਹੀਨੇ ਨੂੰ?
ਅੱਗੋਂ ਸਾਵਣ ਦੇ ਮਹੀਨੇ ਜਾ ਕੇ ਮਾੜਾ ਜਿਹਾ ਠੰਡਾ ਹੁੰਦਾ ਸੀ।
ਹੂੰ
ਇਹ ਕੀ ਐਡਵਾਂਸ ਪਹਿਲੇ ਹਾੜ ਦੇ ਮਹੀਨੇ ਜਿਵੇਂ ਅਗਰ ਹਾੜ ਆਣਾ।
ਅੱਛਾ, ਉਲਟੀ ਹੋ ਗਿਆ ਸਰ।
ਹਾਂ, ਐਡਵਾਂਸ ਪੈ ਰਹੀ ਹੈ।
ਉਹ ਐਡਵਾਂਸ ਗਰਮੀ ਜਿਹੜੀ ਕੀ ਹੈ ਪੈਂਦੀ ਹੋਈ ਨਜ਼ਰ ਆ ਰਹੀ ਹੈ। ਦੁਕਾਨਦਾਰਾਂ ਦੇ ਵੱਲੋਂ ਕਿਹਾ ਜਾ ਰਿਹਾ ਹੈ ਜਿਹੜੇ ਕਿ ਹਾਰਟ ਦੇ ਪੇਸ਼ੈਂਟ ਨੇ ਜਾਂ ਕੋਈ ਮਰੀਜ਼ ਨੇ, ਉਹਨਾਂ ਨੂੰ ਕਾਫੀ ਦਿੱਕਤ ਪਰੇਸ਼ਾਨੀ ਜ਼ਰੂਰ ਹੋ ਰਹੀ ਹੈ ਕਿਤੇ ਨਾ ਕਿਤੇ। ਅ, ਉਹਨਾਂ ਦੇ ਵੱਲੋਂ ਕਿਹਾ ਜਾ ਰਿਹਾ ਕਿ ਲੋਕਾਂ ਦੇ ਵੱਲੋਂ ਕਿ ਆਉਣ ਵਾਲੇ ਸਮੇਂ ਦੇ ਵਿੱਚ ਗਰਮੀ ਘਟੂਗੀ ਨਹੀਂ, ਸਗੋਂ ਹੋਰ ਵਧੂਗੀ, ਕਿਉਂਕਿ ਸ- ਅ, ਅ, ਜਿਹੜੇ ਅਪ੍ਰੈਲ ਦੇ ਮਹੀਨੇ ਦੇ ਵਿੱਚ ਤਾਂ ਚਲੋ ਗਰਮੀ ਆਰਾਮ ਦੇ ਨਾਲ ਲੰਘ ਗਈ, ਪਰ ਮਈ ਦਾ ਮਹੀਨਾ ਹਾਲਾਂਕਿ ਥੋੜ੍ਹਾ ਜਿਹਾ ਹੁੰਦਾ ਵਾ ਕਿ ਗਰਮੀ ਚਲੋ ਚੜ੍ਹਦੀ ਹੈ।
ਹੌਲੀ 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 ਅ, ਗਰਮੈਸ਼ ਆਉਂਦੀ ਹੈ, ਪਰ ਇੱਕੋ ਦਮ ਹੀ ਗਰਮੈਸ਼ ਆਉਣਾ ਇਹ ਸਿਹਤ ਲਈ ਕਿਤੇ ਨਾ ਕਿਤੇ ਹਾਨੀਕਾਰਕ ਹੈਗਾ ਵਾ। ਅਗਰ ਤੁਸੀਂ ਵੀ ਕਿਤੇ ਬਾਹਰ ਅੰਦਰ ਜਾ ਰਹੇ ਹੋ ਤੇ ਆਪਣਾ ਫੇਸ ਅਤੇ ਆਪਣੀ ਬਾਡੀ ਨੂੰ ਜਿਹੜਾ ਕਿ ਢੱਕ ਕੇ ਜਾਈਓ, ਕਿਉਂਕਿ ਇਹ ਜਿਹੜੀ ਗਰਮੀ ਹੈ ਇਹ ਕਾਫੀ ਖਰਾਬ ਕਰਨ ਵਾਲੀ ਗਰਮੀ ਹੈ। ਤੇ ਆਪਣਾ ਗਲੂਕੋਸ ਜਾਂ ਗਲੂਕੋਨ ਡੀ ਜਾਂ ਕੁਝ ਵੀ ਇਹੋ ਜਿਹੀ ਅ, ਚੀਜ਼ ਆਪਣੇ ਨਾਲ ਰੱਖੋ ਤਾਂ ਕਿ ਤੁਹਾਨੂੰ ਗਰਮੀ ਤੋਂ ਅ, ਗਰਮੀ ਤੋਂ ਅ, ਤੁਸੀਂ ਬਚ ਸਕੋ। ਜੁੜੇ ਰਹੋ Ludhiana Live ਦੇ ਨਾਲ। ਦੀਪਕ ਕੁਮਾਰ ਦਾ ਨਾਲ ਯੂਮਰ ਰਿਪੋਰਟ। ਧੰਨਵਾਦ।